ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Dev Inder Singh। ਦੋਸਤੋ, ਵੈਸੇ ਤਾਂ ਇਹ ਕੋਈ ਪਹਿਲੀ ਵਾਰ ਨਹੀਂ ਜਦੋਂ ਇੰਡੀਅਨ media ਦੇ ਇੱਕ ਵੱਡੇ ਹਿੱਸੇ ਦੇ ਵੱਲੋਂ ਇੱਕ ਗਲਤ ਤਰੀਕੇ ਨਾਲ ਖਬਰ ਪੇਸ਼ ਕੀਤੀ ਗਈ ਹੋਵੇ, ਸਪੈਸ਼ਲੀ ਰਿਗਾਰਡਿੰਗ ਸਿੱਖਸ, ਤੇ punjabi media ਦੇ ਵੱਲੋਂ ਵੀ, ਚਲੋ punjabi ਦੇ ਇੱਕ ਚੈਨਲ ਨੇ ਤਾਂ ਸਿੱਧਾ ਸਿੱਧਾ ਝੂਠ ਹੀ ਬੋਲ ਦਿੱਤਾ, ਪਰ ਇਸ ਵਾਰ ਬੜੀ ਬੇਸ਼ਰਮੀ ਨਾਲ ਕੀਤਾ ਗਿਆ ਇਹ ਸਾਰਾ ਕੁਝ। ਹੁੰਦਾ ਤਾਂ ਅੱਗੇ ਵੀ ਬਹੁਤ ਵਾਰ ਹੈ। ਤੇ ਇਹਨੂੰ ਲੈ ਕੇ ਜਿਹੜਾ ਖਾਸ ਜਿਹੜਾ donald trump ਦਾ ਜਿਹੜਾ ਇਹ ਮੁੱਦਾ ਹੈ ਨਾ, ਲਗਾਤਾਰ ਤੁਸੀਂ ਇੱਕ ਖਬਰ ਸੁਣ ਰਹੇ ਆ ਕਿ USA ਦੇ ਗੁਰਦੁਆਰਿਆਂ ਦੇ ਵਿੱਚ US officials ਦੇ ਵੱਲੋਂ ਰੇਡਸ ਕੀਤੀਆਂ ਜਾ ਰਹੀਆਂ ਨੇ, ਮਤਲਬ ਕਿ ਇਮੀਗ੍ਰੇਸ਼ਨ ਰੇਡਸ, ਕਿ ਕੱਚੇ ਬੰਦਿਆਂ ਨੂੰ ਫੜਨ ਦੇ ਲਈ USA ਦੇ, ਯੂਨਾਈਟਿਡ ਸਟੇਟਸ ਆਫ amerika ਦੇ ਗੁਰਦੁਆਰਿਆਂ ਦੇ ਵਿੱਚ ਰੇਡਾਂ ਕੀਤੀਆਂ ਜਾ ਰਹੀਆਂ ਨੇ USA ਦੇ ਅਫੀਸ਼ੀਅਲਸ ਵੱਲੋਂ। ਪੁਲਿਸ, ਕੋਈ ਪੁਲਿਸ ਕਹੀ ਜਾਂਦਾ, ਕੋਈ ਹੋਮਲੈਂਡ ਸਿਕਿਉਰਿਟੀ ਕਹੀ ਜਾਂਦਾ, ਕੋਈ ਆਈਸਿਸ। ਇੱਕ ਤਾਂ ਉਹ ਇਸੇ ਤਰੀਕੇ ਨਾਲ ਬੋਲ ਰਿਹਾ ਸੀਗਾ, ਉਹ ਇਦਾਂ ਲੱਗਦਾ ਜਿੱਦਾਂ ਆਈਸਿਸ ਕਹਿੰਦਾ। ਮੈਂ ਕਿਹਾ ਆਈਸਿਸ ਕਿਹੜੀ ਵਾੜਤੀ ਭਾਈ ਇਹਨਾਂ ਨੇ ਗੁਰੂ ਘਰਾਂ ਦੇ ਵਿੱਚ। ਸੋ ਖੈਰ, ਅਸਲ ਦੇ ਵਿੱਚ ਇੱਕ ਗੱਲ ਕੀ ਹੈ, ਇਸ ਘਟਨਾ ਦਾ ਕੱਚ ਸੱਚ ਕੀ ਹੈ, ਇਹ ਸੱਚੀ ਗੱਲ ਹੈ ਵੀ ਹੈ ਕਿ ਜੇ ਨਹੀਂ ਹੈਗੀ, ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਅਸਲ 'ਚ ਕੀ ਹੋਇਆ ਕਿ ਅੱਛਾ, ਇੱਕ ਤਾਂ ਜਦੋਂ ਦੇ ਇਹ donald trump ਹੁਣੀ ਅਮਰੀਕਨ ਰਾਸ਼ਟਰਪਤੀ ਬਣੇ ਨੇ, ਨਵੰਬਰ 'ਚ ਹੀ ਬਣ ਗਏ ਸੀ, ਕਿਉਂਕਿ ਉੱਥੇ ਦਾ ਸਿਸਟਮ ਇਦਾਂ ਦਾ ਕਿ ਇਹਨਾਂ ਨੇ ਹੁਣ ਜਾ ਕੇ ਕਾਰਜ ਜਿਹੜਾ ਸੰਭਾਲਿਆ ਆਪਣਾ ਵਾਈਟ ਹਾਊਸ ਦੇ ਵਿੱਚ। 20 ਨਵੰਬਰ ਨੂੰ ਇਹਨਾਂ ਦੀ ਇਨੌਗਰੇਸ਼ਨ ਹੋਈ ਆ ਤੇ 20 ਜਨਵਰੀ ਨੂੰ, ਤੇ 20 ਜਨਵਰੀ ਤੋਂ ਕਹਿ ਲਓ ਕਿ ਇਹਨੇ ਸੂਲੀ ਟੰਗਿਆ ਪਿਆ ਸਾਰਾ ਜਿਹੜਾ USA ਦਾ, ਜਿੰਨੇ ਵੀ ਉਹਨਾਂ ਦੇ ਡਿਪਾਰਟਮੈਂਟਸ ਨੇ, ਜਿੰਨੇ ਵੀ ਬਿਊਰੋਕ੍ਰੇਸੀ ਆ ਕਹਿ ਲਓ ਕਿ। ਅੱਛਾ, ਇਹਨਾਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਲੱਗਦਾ ਹੀ ਇਦਾਂ ਸੀ ਕਿ donald trump ਨੇ ਇਸੇ ਤਰੀਕੇ ਨਾਲ ਆਉਣਾ। ਵੈਸੇ ਵੀ ਉਹ ਬਾਰ-ਬਾਰ ਇਹ ਗੱਲ ਕਹਿੰਦਾ ਕਿ ਮੈਨੂੰ ਰੱਬ ਨੇ ਬਚਾਇਆ ਹੀ ਤਾਂ ਆ ਕਿ ਮੈਂ amerika ਨੂੰ ਦੁਬਾਰਾ ਗ੍ਰੇਟ ਬਣਾ ਸਕਾਂ। ਹੁਣ ਉਹ amerika ਨੂੰ ਗ੍ਰੇਟ ਕਿੱਦਾਂ ਬਣਾਉਣਾ ਚਾਹੁੰਦਾ, ਇਹਦੇ ਤੇ ਇੱਕ ਅਲੱਗ ਡਿਬੇਟ ਆ, ਉਹਦਾ ਕੀ ਰਾਹ ਆ ਤੇ ਦੂਜਿਆਂ ਦਾ ਕੀ ਆ, ਉਹਦੇ ਵਿੱਚ ਨਹੀਂ ਆਪਾਂ ਪੈਂਦੇ। ਪਰ ਚਲੋ, ਉਹਨੇ ਬਹੁਤ ਸਾਰੇ ਆਰਡਰ ਆਉਂਦਿਆਂ ਨੇ ਸਾਈਨ ਕਰ ਦਿੱਤੇ, ਕਈ ਗੱਲਾਂ ਉਹਨੇ ਕਰਤੀਆਂ, ਕੈਨੇਡਾ ਨੂੰ 51ਵੀਂ ਸਟੇਟ ਬਣਾਉਣ ਦੀ ਗੱਲ ਕਰਤੀ, ਗ੍ਰੀਨਲੈਂਡ ਦੀ ਗੱਲ ਕਰਤੀ, ਪੈਨਮਾ ਨੂੰ ਲੈਣ ਦੀ ਗੱਲ ਕਰਤੀ। ਫਿਰ ਉਹਨੇ ਕਿਹਾ ਸੀ ਕਿ ਮੈਂ ਪਹਿਲੇ ਦਿਨੇ ਬਹੁਤ ਸਾਰੇ ਆਰਡਰ ਜਾਰੀ ਕਰ ਰਿਹਾ, ਜੋ ਕਿ ਉਹਨੇ ਕੀਤੇ ਵੀ, ਲੋਕਾਂ ਨੂੰ ਦਿਖਾ ਦਿਖਾ ਕੇ ਆਰਡਰ ਜਾਰੀ ਕੀਤੇ, ਜਿਹੜੇ ਲੋਕਾਂ ਨੇ ਉਹਦੇ ਹੱਕ ਦੇ ਵਿੱਚ 20 ਜਨਵਰੀ ਨੂੰ, ਜਦੋਂ ਪਿਛਲੀ ਵਾਰ donald trump ਕਹਿੰਦਾ ਸੀ 4 ਸਾਲ ਪਹਿਲਾਂ ਕਿ ਮੈਂ ਵੋਟਾਂ ਦੇ ਵਿੱਚ ਹਾਰਿਆ ਨਹੀਂ, ਮੈਨੂੰ ਜਾਣਬੁੱਝ ਕੇ ਬਾਈਡਨ ਹਰਾ ਰਿਹਾ, ਤੇ ਬਟ ਸਟਿਲ ਉਹ ਕਿਉਂਕਿ ਪ੍ਰੂਫ ਤਾਂ ਉਹਦੇ ਕੋਲ ਹੈ ਨਹੀਂ ਸੀ। ਤੇ ਖੈਰ, ਉਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਵਾਈਟ ਹਾਊਸ, ਜਿਹੜੀ amerika ਦੀ ਕੈਪੀਟਲ ਆ, ਜਿਹਨੂੰ ਕਿ ਦੁਨੀਆ ਦੀ ਜਮਹੂਰੀਅਤ ਦਾ ਦਿਲ ਕਿਹਾ ਜਾਂਦਾ, ਉੱਥੇ ਅਟੈਕ ਕੀਤਾ ਤੇ ਉਹਨਾਂ ਨੂੰ ਵੀ ਪਾਰਡਨ, ਪ੍ਰੈਜ਼ੀਡੈਂਸ਼ੀਅਲ ਪਾਰਡਨ ਦੇਤੀ, ਮਾਫੀ ਦੇਤੀ, ਉਹਨਾਂ ਦੀਆਂ ਸਜ਼ਾਵਾਂ ਖਤਮ ਹੋ ਗਈਆਂ, ਮਾਫ ਹੋ ਗਈਆਂ, ਬਾਹਰ ਆ ਗਏ ਕਈ ਲੋਕ। ਸੋ ਬਹੁਤ ਸਾਰੇ ਉਹਨੇ ਆਰਡਰ ਜਾਰੀ ਕੀਤੇ। ਉਹਨਾਂ ਬਹੁਤ ਸਾਰੇ ਆਰਡਰਾਂ ਤੋਂ ਵਿੱਚ ਇੱਕ ਆਰਡਰ ਇਦਾਂ ਦਾ ਵੀ ਸੀ ਕਿ ਆਬਵੀਅਸਲੀ ਇੱਕ ਤਾਂ ਉਹਨੇ ਕਿਹਾ ਕਿ ਜਿਹੜੀ ਇਹ ਮੈਕਸੀਕੋ ਵਾਲੀ ਕੰਧ ਆ, ਇਹਨੂੰ ਸੀਲ ਕੀਤਾ ਜਾਵੇ। ਉੱਥੇ ਉਹਨੇ ਜਿਹੜੀ ਆ ਐਮਰਜੈਂਸੀ ਨਾਫਿਜ਼ ਕਰਤੀ ਕਿ ਜਿਹੜੀਆਂ ਇਹ ਮੈਕਸੀਕੋ ਵਾਲੀਆਂ ਕੰਧਾਂ ਕੁੰਧਾਂ ਟੱਪਣ ਦੀ ਗੱਲ ਸੀ ਸਾਡੇ ਗੀਤਾਂ ਦੇ ਵਿੱਚ, ਉਹ ਕਹਿੰਦਾ ਵੀ ਹੁਣ ਨਹੀਂ ਟੱਪਣ ਦੇਣੀਆਂ ਸੀ, ਤੇ ਉੱਥੇ ਉਹਨੇ ਐਮਰਜੈਂਸੀ ਲਾਤੀ। ਨਾਲ ਦੀ ਨਾਲ ਜਿਹੜਾ ਲੰਘੇ 1-2 ਦਿਨਾਂ ਦੇ ਵਿੱਚ ਇਹ ਘਟਨਾ ਵਾਪਰੀ ਆ ਕਿ amerika ਦੇ ਵਿੱਚ ਇੱਕ ਜਿਹੜਾ ਲਾਅ ਸੀਗਾ, ਤੁਸੀਂ ਕਹਿ ਲਓ ਕਿ ਕਾਨੂੰਨ ਸੀਗਾ ਕਿ ਵੀ ਜਿਹੜੀਆਂ ਇਹ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਰੇਡਾਂ ਹੋਣੀਆਂ, ਇਹ ਸੈਂਸਿਟਿਵ ਪਲੇਸਿਸ ਤੇ, ਲਾਈਕ ਜਿਹੜੇ ਧਾਰਮਿਕ ਪਲੇਸਿਸ ਆ, ਵੀ ਉੱਥੇ ਨਹੀਂ ਹੋ ਸਕਦੀਆਂ। ਇਹਦੇ ਵਿੱਚ guru ghar ਵੀ ਸ਼ਾਮਲ ਆ।
ਜਿਹੜੇ ਆ ਮਸਜਿਦਾਂ ਵੀ ਸ਼ਾਮਲ ਸਨ, ਨਾਲ ਦੀ ਨਾਲ ਜਿਹੜੀਆਂ ਚਰਚ ਆ ਉਹ ਵੀ ਸ਼ਾਮਲ ਸਨ, ਕਿ ਇੱਥੇ ਤੁਸੀਂ ਜਾ ਕੇ ਜਿਹੜੇ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਲੋਕ ਆ ਵੀ ਇੱਥੇ ਤੁਸੀਂ ਰੇਡਸ ਨਹੀਂ ਕਰ ਸਕਦੇ। ਅੱਛਾ, ਹੋਇਆ ਕੀ ਆ ਕਿ ਇਹਨਾਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਆ, donald trump ਦੀ ਜਿਹੜੀ ਐਡਮਿਨਿਸਟ੍ਰੇਸ਼ਨ ਆ, ਉਹਨਾਂ ਨੇ ਇਹ ਜਿਹੜਾ ਕਾਨੂੰਨ ਸੀ ਇਹਨੂੰ ਵਾਪਸ ਲੈ ਲਿਆ ਜਾਂ ਇਹਨੂੰ ਖਤਮ ਕਰ ਦਿੱਤਾ। ਹੁਣ ਜਿਹੜੇ ਅਮਰੀਕਨ ਅਧਿਕਾਰੀ ਆ ਉਹ ਜਿੰਨੇ ਵੀ ਇਹ ਧਾਰਮਿਕ ਪਲੇਸ ਨੇ ਉਹਦੇ ਵਿੱਚ ਇਕੱਲੇ ਗੁਰਦੁਆਰੇ ਨਹੀਂ, guru ghar ਵੀ, ਮਸਜਿਦ ਵੀ, ਜਿੰਨੇ ਵੀ ਇਸ ਤਰੀਕੇ ਦੇ ਪਲੇਸਿਸ ਨੇ, ਚਰਚ ਵੀ, ਉੱਥੇ ਜਾ ਕੇ ਹੁਣ ਉਹਨਾਂ ਨੂੰ ਰੇਡ ਕਰਨ ਦਾ ਹੱਕ ਮਿਲ ਗਿਆ। ਸੋ that means ਕਿਸੇ ਵੀ ਟਾਈਮ ਰੇਡ ਹੋ ਸਕਦੀ ਆ, ਗੁਰਦੁਆਰੇ ਦੇ ਵਿੱਚ ਰੇਡ ਹੋ ਸਕਦੀ ਆ। ਤੇ ਇਸ ਕਿਉਂਕਿ ਉਹਨਾਂ ਨੇ ਕਾਨੂੰਨ ਨੂੰ ਕਹਿ ਲਓ ਕਿ ਖਤਮ ਕਰ ਦਿੱਤਾ, ਇਹਦੇ ਖਿਲਾਫ ਜਿਹੜਾ ਇਹਤਜਾਜ ਕੀਤਾ ਗਿਆ, ਪ੍ਰੋਟੈਸਟ ਕੀਤਾ ਗਿਆ ਕਈ ਸਿੱਖ ਜਥੇਬੰਦੀਆਂ ਵੱਲੋਂ, ਜਿਨ੍ਹਾਂ ਨੇ ਕਿਹਾ ਕਿ ਇਹ ਗਲਤ ਹੈ। ਕੁਝ ਹੋਰ ਧਾਰਮਿਕ ਆਰਗੇਨਾਈਜੇਸ਼ਨਸ ਨੇ ਵੀ ਇਹਦੇ ਖਿਲਾਫ ਆਵਾਜ਼ ਚੁੱਕੀ ਆ। ਆਬਵੀਅਸਲੀ ਜਿਹੜੇ donald trump ਦੇ ਵਿਰੋਧੀ ਆ ਉਹ ਵੀ ਇਹਦੇ ਤੇ ਗੱਲ ਕਰ ਰਹੇ ਨੇ। ਹੋਰ ਵੀ ਕਈ ਜਿਹੜੀਆਂ ਜਥੇਬੰਦੀਆਂ ਆ, ਸਿੱਖਾਂ ਦੇ ਨਾਲ ਸੰਬੰਧਿਤ ਨਹੀਂ, ਹੋਰ ਵੀ ਕਈ ਜਿਹੜੇ ਲੋਕ ਨੇ ਉੱਥੇ ਦੇ, ਉਹ ਇਹਨੂੰ ਚੈਲੰਜ ਕਰਨ ਦੀ, ਕਾਨੂੰਨੀ ਤੌਰ ਤੇ ਵੀ ਚੈਲੰਜ ਕਰਨ ਦੀ ਗੱਲ ਕਹੀ ਜਾ ਰਹੀ ਆ ਤੇ ਇਹਨੂੰ ਚੈਲੰਜ ਵੀ ਕਰ ਦੇਣਾ। donald trump ਦੇ ਬਹੁਤ ਸਾਰੇ ਪਾਸ ਕੀਤੇ ਕਾਨੂੰਨਾਂ ਦੇ ਖਿਲਾਫ ਜਿਹੜਾ ਕਹਿ ਲਓ ਕਿ ਲੀਗਲ ਚੈਲੰਜਸ ਆਲਰੇਡੀ ਸ਼ੁਰੂ ਹੋ ਗਏ ਨੇ। ਸੋ ਇਹਦੇ ਖਿਲਾਫ ਵੀ ਕੁਛ ਨਾ ਕੁਛ ਜਿਹੜਾ ਇਦਾਂ ਦਾ ਕਰਨ ਦੀ ਫਿਰਾਕ ਦੇ ਵਿੱਚ ਨੇ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ। ਸੋ ਹੋਇਆ ਕੀ ਕਿ ਜਦੋਂ ਇਹਦੇ ਵੱਲੋਂ donald trump ਦੀ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਇਸ ਕਾਨੂੰਨ ਨੂੰ ਜਿਹੜਾ ਖਤਮ ਕਰ ਰਹੇ ਹਾਂ, that means ਕਿ ਗੁਰੂ ਘਰਾਂ ਦੇ ਵਿੱਚ, ਚਰਚਾਂ ਦੇ ਵਿੱਚ, ਮਸਜਿਦਾਂ ਦੇ ਵਿੱਚ ਅਮਰੀਕਨ ਜਿਹੜੇ ਅਧਿਕਾਰੀ ਨੇ ਉਹ ਜਾ ਕੇ ਕੱਚੇ ਬੰਦਿਆਂ ਦੀ ਤਲਾਸ਼ ਦੇ ਵਿੱਚ ਰੇਡ ਕਰ ਸਕਦੇ ਨੇ, ਹੁਣ ਉਹਨਾਂ ਦੇ ਕੋਲੇ ਹੱਕ ਹੋ ਗਿਆ। ਇਹਦੇ ਖਿਲਾਫ ਜਿਹੜਾ ਕੁਝ ਸਿੱਖ ਜਥੇਬੰਦੀਆਂ ਨੇ ਜਿਹੜਾ ਕਹਿ ਲਓ ਕਿ ਉਹਨਾਂ ਨੇ ਪ੍ਰੋਟੈਸਟ ਵੀ ਆਪਣਾ ਜਿਹੜਾ ਦਰਜ ਕਰਵਾਇਆ ਕਿ ਗਲਤ ਗੱਲ ਹੈ, ਇੱਦਾਂ ਨਹੀਂ ਹੋਣੀ ਚਾਹੀਦੀ। ਸੋ ਇੰਡੀਅਨ media ਦੇ ਵਿੱਚ ਇਹਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਗੁਰੂ ਘਰਾਂ ਦੇ ਵਿੱਚ ਰੇਡਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ, ਉੱਥੋਂ ਕੱਚੇ ਬੰਦੇ ਫੜ ਹੋਣੇ ਸ਼ੁਰੂ ਹੋ ਗਏ ਨੇ, ਇਸ ਕਰਕੇ ਜਿਹੜਾ ਸਿੱਖ ਬਾਡੀਜ਼ ਦੇ ਵੱਲੋਂ ਇਹ ਜਿਹੜਾ ਇਹਤਜਾਜ ਕੀਤਾ ਜਾ ਰਿਹਾ, ਪ੍ਰੋਟੈਸਟ ਕੀਤਾ ਜਾ ਰਿਹਾ। ਪੰਜਾਬ ਦਾ ਇੱਕ ਪੁਰਾਣਾ ਅਖਬਾਰ ਹੈ ਜਗਬਾਣੀ, ਉਹਨਾਂ ਦਾ ਹੁਣ ਜਿਹੜਾ YouTube ਤੇ ਚੈਨਲ ਵੀ ਆ, ਉਹਨਾਂ ਨੇ ਖਬਰ ਦਿੱਤੀ ਆ ਕਿ ਅੱਛਾ, ਉਹਨਾਂ ਨੇ ਬਹੁਤ ਗਾਂਹ ਚਲੇ ਗਏ, ਉਹ ਮੋਰ ਲੋਇਲ then king ਵਾਲੀ ਆਧਾਰ ਨਹੀਂ ਆ ਵੈਸੇ ਉਹ ਵੀ, ਕਿ ਵੀ ਅਖੇ ਜਿਹੜਾ ਇੱਕ ਤਾਂ ਕੱਚੇ ਬੰਦੇ ਗੁਰੂ ਘਰਾਂ ਦੇ ਵਿੱਚੋਂ ਫੜ ਹੋ ਰਹੇ ਨੇ ਤੇ ਨਾਲ ਦੀ ਨਾਲ ਜਿਹੜੇ ਆ ਵੱਖਵਾਦੀ ਆ, ਵੱਖਵਾਦੀ ਤੇ ਕੱਚੇ ਬੰਦਿਆਂ ਨੂੰ ਫੜਨ ਦੇ ਲਈ ਅਮਰੀਕਨ ਅਧਿਕਾਰੀ ਜਿਹੜੇ ਗੁਰਦੁਆਰਿਆਂ ਦੇ ਵਿੱਚ ਜਾ ਰਹੇ ਨੇ। ਹੁਣ ਦੇਖੋ, ਉਹਨਾਂ ਨੂੰ ਕੋਈ ਦੱਸਦਾ ਨਹੀਂ ਇਹ ਗੱਲ ਕਿ ਭਾਈ ਵੱਖਵਾਦੀ ਉਹ india ਦੇ ਲਈ ਹੋਣਗੇ, amerika ਦੇ ਲਈ ਨਹੀਂ। ਜੇ amerika ਦੇ ਵਿੱਚ ਕੋਈ ਵੱਖਵਾਦੀ india ਦੇ ਹਿਸਾਬ ਦੇ ਨਾਲ ਹੈਗਾ ਤਾਂ ਉਹਦਾ ਉਹ ਕਾਨੂੰਨਨ ਤੌਰ ਤੇ ਉਹ ਕੁਝ ਵੀ ਗਲਤ ਨਹੀਂ ਕਰ ਰਿਹਾ। ਸੋ ਕਾਨੂੰਨਨ ਤੌਰ ਤੇ ਹਾਂ, ਜੇਕਰ ਕੋਈ ਉੱਥੇ ਗੈਰ ਕਾਨੂੰਨੀ ਢੰਗ ਦੇ ਨਾਲ ਰਹਿੰਦਾ, ਬਿਨਾਂ ਪੇਪਰਾਂ ਤੋਂ ਰਹਿੰਦਾ, ਇਲੀਗਲੀ ਰਹਿੰਦਾ, ਉਹਦੇ ਲਈ ਤਾਂ ਚਲੋ ਉੱਥੇ ਰੇਡ ਹੋ ਸਕਦੀ ਹੈ। ਇਸ ਚੀਜ਼ ਲਈ ਤਾਂ ਵੈਸੇ ਹਜੇ ਵੀ ਨਹੀਂ, ਕਾਨੂੰਨਨ ਤੌਰ ਤੇ ਵੀ ਨਹੀਂ ਹੋ ਸਕਦੀ। ਸੋ ਹੁਣ ਅਧਿਕਾਰ ਜ਼ਰੂਰ ਹੈਗਾ ਜਿਹੜਾ ਅਮਰੀਕਨ ਅਧਿਕਾਰੀਆਂ ਦੇ ਕੋਲ, ਪਰ ਹਜੇ ਤੱਕ ਜਦੋਂ ਤੱਕ ਆਪਾਂ ਇਹ ਗੱਲ ਕਰ ਰਹੇ ਹਾਂ ਕੋਈ ਰੇਡ ਹੋਈ ਨਹੀਂ। ਇਹ ਕੱਲ੍ਹ ਨੂੰ ਹੋ ਜਵੇ, ਇੱਕ ਦਿਨ ਬਾਅਦ ਹੋ ਜਵੇ, ਹਫ਼ਤੇ ਬਾਅਦ ਹੋ ਜਵੇ, ਇਸ ਡੈਫੀਨਿਟਲੀ ਇਹ ਹੋ ਸਕਦੀ ਹੈ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ, ਕਿਉਂਕਿ ਜਦ ਉਹਨਾਂ ਨੇ ਉਹ ਕਾਨੂੰਨ ਜਿਹੜਾ ਪਹਿਲਾਂ ਸੀਗਾ ਉਹਨੂੰ ਖਤਮ ਕਰ ਦਿੱਤਾ, that means ਕਿ ਅਧਿਕਾਰੀ ਜਿਹੜੇ ਆ ਉਹ ਗੁਰੂ ਘਰ ਦੇ ਵਿੱਚ ਜਾ ਸਕਦੇ ਆ ਜਿੱਥੇ ਉਹਨਾਂ ਨੂੰ ਸ਼ੱਕ ਪਊਗਾ। ਕਿਉਂਕਿ ਜਦੋਂ ਇਹਦੇ ਖਿਲਾਫ ਪ੍ਰੋਟੈਸਟ ਹੋਇਆ ਲੋਕਾਂ ਦਾ ਵੀ ਤੁਸੀਂ ਇਹ ਕਾਨੂੰਨ ਖਤਮ ਕਿਉਂ ਕਰ ਰਹੇ ਹੋ, ਤਾਂ ਕਈ ਲੋਕਾਂ ਨੇ ਇਹ ਗੱਲ ਕਹੀ ਆ ਕਿ ਤੁਸੀਂ ਇਹਦੇ ਖਿਲਾਫ ਤੁਸੀਂ ਬੋਲ ਵੀ ਕਿੱਦਾਂ ਸਕਦੇ ਹੋ ਵੀ ਜਿਹੜਾ ਲੋਕ ਸਾਡੇ ਮੁਲਕ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਰਹਿੰਦੇ ਆ, ਉਹਨਾਂ ਨੂੰ ਕੋਈ ਹੱਕ ਨਹੀਂ ਹੋਣਾ ਚਾਹੀਦਾ ਕਿ ਉਹ ਕਿਸੇ ਰਿਲੀਜੀਅਸ ਪਲੇਸ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਸੇਫ ਕਰਨ ਦੇ ਲਈ ਉਸ ਧਾਰਮਿਕ ਪਲੇਸ ਦੀ ਆੜ ਲੈ ਲੈਣ ਤੇ ਅਸੀਂ ਉਹਨਾਂ ਨੂੰ ਫੜ ਨਾ ਸਕੀਏ। ਤੇ ਸਾਡੇ ਕੋਲ ਪੂਰੀਆਂ ਤਾਕਤਾਂ ਹੋਣੀਆਂ ਚਾਹੀਦੀਆਂ ਤੇ donald trump ਨੇ ਸਾਨੂੰ ਉਹ ਆ ਕੇ ਤਾਕਤਾਂ ਦਿੱਤੀਆਂ ਤੇ ਅਸੀਂ ਉਹਨਾਂ ਦਾ ਇਸਤੇਮਾਲ ਕਰਾਂਗੇ। ਸੋ ਜਿਵੇਂ ਮੈਂ ਕਿਹਾ ਕਿ ਹੋ ਸਕਦਾ ਇਹ ਹੁਣ ਹੋਰ ਇਹ ਜਦੋਂ ਆਪਣੇ ਤੁਹਾਡੇ ਕੋਲ ਇਹ ਵੀਡੀਓ ਪਹੁੰਚਦੀ ਆ, ਉਸ ਤੋਂ 1 ਘੰਟੇ ਬਾਅਦ ਕਿਸੇ guru ghar ਦੇ ਵਿੱਚ ਰੇਡ ਹੋ ਜਾਵੇ, ਪਰ ਜਦੋਂ ਮੈਂ ਰਿਕਾਰਡਿੰਗ ਕਰਨ ਦੀ ਸ਼ੁਰੂਆਤ ਕੀਤੀ ਆ, ਮੋਸਟਲੀ ਸਾਰੀਆਂ ਜਗ੍ਹਾਵਾਂ ਤੋਂ ਇਹੀ ਖਬਰ ਸਾਹਮਣੇ ਆਈ ਆ ਕਿ ਹਜੇ ਤੱਕ ਕੋਈ ਰੇਡ ਹੋਈ ਨਹੀਂ ਸੀ, ਇਹਨੂੰ ਵੈਸੇ ਹੀ ਗਲਤ ਤਰੀਕੇ ਨਾਲ ਜਿਹੜਾ ਪੇਸ਼ ਕਰ ਦਿੱਤਾ ਗਿਆ। ਐਂਡ ਹੁਣ ਤਾਂ ਵੈਸੇ ਕਈ ਜਿਹੜਾ ਈਵਨ NDTV ਨੇ ਵੀ, ਇੰਡੀਅਨ ਐਕਸਪ੍ਰੈਸ ਨੇ ਵੀ ਇਸ ਜਿਹੜਾ ਸਿੱਖ ਬਾਡੀਜ਼ ਦੀ ਜਿਹੜਾ ਬਿਆਨ ਵੀ ਦਰਜ ਕੀਤਾ ਆਪਣੀਆਂ ਰਿਪੋਰਟਾਂ ਦੇ ਵਿੱਚ ਕਿ ਹਜੇ ਤੱਕ ਕੋਈ ਰੇਡ ਕਿਤੇ ਵੀ ਨਹੀਂ ਹੋਈ। ਇੱਕ ਆਪਣੇ ਜਤਿੰਦਰ ਸਿੰਘ ਬੋਪਾਰਾਏ ਨੇ, ਕਾਫੀ ਵੱਡੇ ਉਹ ਵੀ ਆਪਣੇ ਸਿੱਖ ਹਲਕਿਆਂ ਦੇ ਵਿੱਚ ਜਾਣਕਾਰੀ ਰੱਖਦੇ ਨੇ ਜਿਹੜਾ amerika ਦੇ ਵਿੱਚ, ਉਹਨਾਂ ਦਾ ਮੈਂ ਹੁਣੇ ਇੱਕ ਬਿਆਨ ਸੁਣ ਕੇ ਹਟਿਆ। ਉਹਨਾਂ ਨੇ ਵੀ ਕਿਹਾ ਕਿ ਹਜੇ ਤੱਕ ਕੋਈ ਜਿਹੜੀ ਇਸ ਤਰੀਕੇ ਦੀ ਰੇਡ ਦੀ ਸਾਨੂੰ ਕੋਈ ਖਬਰ ਨਹੀਂ, ਇਹ ਗਲਤ ਚਲਾਇਆ ਜਾ ਰਿਹਾ media ਦੇ ਵਿੱਚ। ਜਿਵੇਂ ਮੈਂ ਕਿਹਾ ਕਿ ਜਿਹੜਾ ਕੁਝ ਨੇ ਤਾਂ ਇੱਥੇ ਤੱਕ ਵੀ ਕਹਿ ਦਿੱਤਾ ਕਿ ਵੱਖਵਾਦੀ ਤੇ ਜਿਹੜਾ illegal migrants ਹੈ ਉਹਨਾਂ ਨੂੰ ਫੜਨ ਦੇ ਲਈ ਗੁਰੂ ਘਰਾਂ ਦੇ ਵਿੱਚ ਰੇਡਾਂ ਹੋ ਰਹੀਆਂ ਨੇ, ਜੋ ਕਿ ਹਜੇ ਤੱਕ ਇੱਕ ਫੇਕ ਨਿਊਜ਼ ਹੈ ਜਾਂ ਗਲਤ ਜਾਣਕਾਰੀ ਆ। ਸੋ ਕੱਲ੍ਹ ਨੂੰ ਇਦਾਂ ਦਾ ਕੁਝ ਹੋ ਜਾਵੇ, ਵੱਖਰੀ ਡਿਵੈਲਪਮੈਂਟ ਆ। ਬਾਕੀ donald trump ਆਬਵੀਅਸਲੀ ਬਹੁਤ ਸਖਤ ਹਾਲਾਤ ਤਾਂ ਹੋਏ ਆ amerika ਦੇ ਵਿੱਚ, ਜਿਹੜੇ ਵੈਸੇ ਵੀ ਉੱਥੇ ਜਿਨ੍ਹਾਂ ਦੇ ਕੋਲ ਪੇਪਰ ਵਗੈਰਾ ਦੀ ਵੇਟ ਕਰ ਰਹੇ ਨੇ ਉਹਨਾਂ ਦੇ ਲਈ ਵੀ ਹੈਗੇ ਹੀ ਆ, ਪਰ ਨਾਲ ਦੀ ਨਾਲ ਜਿਹੜੇ ਚਲੋ ਜਿਨ੍ਹਾਂ ਦੇ ਕੋਲ ਕੁਝ ਵੀ ਨਹੀਂ ਹੈਗਾ ਹਜੇ, ਉਹਨਾਂ ਦੇ ਲਈ ਤਾਂ ਡੈਫੀਨਿਟਲੀ ਬਹੁਤ ਬੁਰੇ ਹਾਲਾਤ ਆ। donald trump ਨੇ ਤਾਂ ਪੂਰੀ ਦੁਨੀਆ ਦੇ ਲਈ ਬੁਰੇ ਹਾਲਾਤ ਪੈਦਾ ਕੀਤੇ ਹੋਏ ਆ ਜੀ, ਕਿ ਉਹ ਤਾਂ ਗ੍ਰੀਨਲੈਂਡ ਵਾਲੇ ਵੀ ਜਿਹੜੇ ਹੁਣ ਜਿਹੜੇ ਦੇਖੋ ਇਹ ਜਿਹੜਾ ਗ੍ਰੀਨਲੈਂਡ ਹੈ ਇਹ ਡੈਨਮਾਰਕ ਦੇ ਹੇਠਾਂ ਆਉਂਦਾ। ਡੈਨਮਾਰਕ ਵਾਲਿਆਂ ਨੇ ਵੀ ਵਿਚਾਰਿਆਂ ਨੇ ਹੁਣ ਉਹਨਾਂ ਨੂੰ ਵੀ ਪੈਸੇ ਖਰਚਣੇ ਪਏ, ਉਹਨਾਂ ਨੇ ਵੀ ਆਪਣੀ ਸੁਰੱਖਿਆ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਕਰਨਾ ਸ਼ੁਰੂ ਕੀਤਾ। ਉਹ ਵੀ ਦੇਖ ਰਹੇ ਨੇ ਵੀ ਕਿਤੇ ਬਈ ਕਿਸੇ ਦੁਸ਼ਮਣ ਦੇ ਨਾਲੋਂ ਸਾਨੂੰ ਜ਼ਿਆਦਾ ਖਤਰਾ amerika ਦਾ ਹੋ ਗਿਆ। ਅੱਗੇ amerika ਦੇ ਲਈ ਉਦਾਹਰਨ ਦਿੱਤੀ ਜਾਂਦੀ ਸੀ ਬਈ amerika ਦੀ ਦੋਸਤੀ ਵੀ ਮਾੜੀ ਤੇ ਦੁਸ਼ਮਣੀ ਵੀ ਮਾੜੀ, ਤੇ ਉਹ ਹੁਣ ਡੈਨਮਾਰਕ ਵਾਲਿਆਂ ਨੂੰ ਵਿਚਾਰਿਆਂ ਨੂੰ ਲੱਗ ਰਿਹਾ। ਵੈਸੇ ਬੜੀ ਤਗੜੀ ਹਿਸਟਰੀ ਆ ਡੇਨਸ ਦੀ, ਜੇਕਰ ਕਿਸੇ ਨੇ ਵਾਈਕਿੰਗਸ ਵਗੈਰਾ ਲਾਸਟ ਕਿੰਗਡਮ ਤੇ ਜਿਹੜਾ ਵਾਈਕਿੰਗ ਵਾਲਹੈਲਾ ਦੇਖਿਆ, ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਡੇਨਸ ਦੀਆਂ ਕਿੱਡੀਆਂ ਤਗੜੀਆਂ ਤਗੜੀਆਂ ਆਰਮੀਜ਼ ਜਿਹੜੀਆਂ ਇਹਨਾਂ ਦੀਆਂ ਯੂਕੇ ਵਾਲਿਆਂ ਤੇ ਆ ਕੇ ਅਟੈਕ ਕਰਦੇ ਹੁੰਦੇ ਸੀ। ਹੁਣ ਉਹ ਵਿਚਾਰੇ ਆਪ ਬਚਦੇ ਫਿਰਦੇ ਆ ਅਟੈਕ ਤੋਂ। ਸੋ ਉਹਨਾਂ ਨੇ ਆਪਣੀ ਸੁਰੱਖਿਆ ਵਧਾਉਣੀ ਸ਼ੁਰੂ ਕੀਤੀ ਆ। ਬਾਕੀ ਕੋਲੰਬੀਆ ਦੇ ਨਾਲ ਹੁਣੇ ਹੁਣੇ amerika ਦਾ ਹੋਇਆ, donald trump ਨੇ ਕੋਲੰਬੀਆ ਵਾਲਿਆਂ ਨੂੰ ਕਿਹਾ ਕਿ ਤੁਹਾਡੇ ਜਿਹੜੇ ਅਸੀਂ ਲੋਕ ਆ ਉਹਨਾਂ ਨੂੰ ਹੱਥਕੜੀਆਂ ਲਾ ਕੇ ਅਸੀਂ ਏਅਰਫੋਰਸ ਦੇ ਜਹਾਜ਼ਾਂ ਦੇ ਵਿੱਚ ਬਿਠਾਲ ਕੇ ਭੇਜ ਰਹੇ ਹਾਂ ਕੋਲੰਬੀਆ ਨੂੰ। ਕੋਲੰਬੀਆ ਦਾ ਰਾਸ਼ਟਰਪਤੀ ਅੜ ਗਿਆ, ਉਹ ਕਹਿੰਦਾ ਕਿ ਨਹੀਂ, ਅਸੀਂ ਨਹੀਂ, ਤੁਸੀਂ ਸਾਨੂੰ ਇੱਦਾਂ ਡਰਾ ਨਹੀਂ ਸਕਦੇ ਤੇ ਅਸੀਂ ਨਹੀਂ ਜਿਹੜਾ ਇਹਨਾਂ ਨੂੰ ਲੈਣਾ ਜਿਹੜੇ ਤੁਸੀਂ ਕੋਲੰਬੀਆ ਦੇ ਵਿੱਚ ਜਿਹੜੇ ਕਹਿ ਲਓ ਕਿ ਉੱਥੇ ਸ਼ਰਨ ਲੈਣ ਗਏ ਸੀ amerika ਦੇ ਵਿੱਚ, ਪਰ ਗੈਰ ਕਾਨੂੰਨੀ ਢੰਗ ਦੇ ਨਾਲ ਉੱਥੇ ਰਹਿ ਰਹੇ ਸੀ। ਤੇ ਉਹਨੇ ਜਿੰਨੇ ਵੀ ਕੋਲੰਬੀਅਨ ਨਾਗਰਿਕ ਸੀਗੇ donald trump ਨੇ ਜਹਾਜ਼ਾਂ 'ਚ ਭਰ ਕੇ ਕੋਲੰਬੀਆ ਨੂੰ ਭੇਜ ਦਿੱਤੇ। ਪਹਿਲਾਂ ਉਹਨੇ ਮਨਾ ਕੀਤਾ ਕੋਲੰਬੀਅਨ ਰਾਸ਼ਟਰਪਤੀ ਨੇ, ਪਰ donald trump ਨੇ ਕਿਹਾ ਕਿ ਜੇਕਰ ਇੱਦਾਂ ਕਰਨੀ ਆ ਤਾਂ ਮੈਂ ਅੰਬੈਸੀ ਕਰਨ ਲੱਗਾ ਬੰਦ ਤੇ ਜਿੰਨੇ ਵੀ ਤੁਹਾਡੇ ਕੋਲੰਬੀਅਨ VIPs ਆ ਸਾਰਿਆਂ ਦੇ ਵੀਜ਼ੇ ਮੈਂ ਕਰਨ ਲੱਗਾ ਰੱਦ। ਤੇ ਉਹ ਪ੍ਰੈਜ਼ੀਡੈਂਟ ਹੁਣੀ ਮੰਨ ਗਏ ਨੇ ਕੋਲੰਬੀਆ ਦੇ, ਉਹ ਕਹਿੰਦੇ ਠੀਕ ਹੈ ਜੀ ਭੇਜ ਦਿਓ, ਅਸੀਂ ਐਕਸੈਪਟ ਕਰ ਲੈਂਦੇ ਹਾਂ। ਸੋ ਹੁਣ ਡੰਡੇ ਨਾਲ ਰਾਜ ਤਾਂ ਕਰ ਰਿਹਾ ਭਾਈ ਅਗਲਾ, ਉਹਦੇ ਕੋਲ ਤਾਕਤ ਆ, ਇਹ ਰਾਜ ਕਿੱਦਾਂ ਚੱਲਦਾ, ਕਿੰਨਾ ਚਿਰ ਉਹ ਇਸ ਡੰਡੇ ਨਾਲ ਚਲਾਉਂਦਾ, ਇਹ ਦੇਖਣ ਵਾਲੀ ਗੱਲ ਆ। ਤੇ ਬਾਕੀ ਬਹੁਤ ਸਾਰੀਆਂ ਗੱਲਾਂ ਦੇ ਨਾਲ ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਅੱਛਾ, donald trump ਸਾਹਿਬ ਦੀ ਤੇ modi ਸਾਹਿਬ ਦੀ ਜਿਹੜੀ ਗੱਲਬਾਤ ਵੀ ਹੋਈ ਆ ਤੇ ਇੰਡੀਅਨ media ਦੇ ਵੱਲੋਂ ਇਹ ਰਿਪੋਰਟ ਕੀਤਾ ਜਾ ਰਿਹਾ ਕਿ ਹੋ ਸਕਦਾ ਕਿ ਜਲਦੀ ਹੀ ਫੈਬਰੂਅਰੀ ਦੇ ਵਿੱਚ ਜਿਹੜਾ donald trump ਤੇ ਪ੍ਰਧਾਨ ਮੰਤਰੀ modi ਦੀ ਮੁਲਾਕਾਤ ਵੀ ਹੋ ਸਕਦੀ ਆ। ਮੁਲਾਕਾਤ ਤਾਂ ਚਲੋ ਇਹਨਾਂ ਦੀ ਪੈਰਿਸ ਦੇ ਵਿੱਚ ਹੋ ਹੀ ਜਾਣੀ ਆ ਮੋਸਟ ਪ੍ਰੋਬਬਲੀ, ਜਿਹੜੀ ਉੱਥੇ AI ਦੀ ਇੱਕ ਸਮਿਟ ਹੋਣ ਜਾ ਰਹੀ ਆ। ਪਰ ਇਹ ਕਿਹਾ ਜਾ ਰਿਹਾ ਕਿ donald trump ਨੇ ਪ੍ਰਧਾਨ ਮੰਤਰੀ modi ਨੂੰ amerika ਸੱਦਿਆ। ਜੇਕਰ ਇਦਾਂ ਹੁੰਦਾ, ਫੈਬਰੂਅਰੀ ਦੇ ਵਿੱਚ ਉਹ ਸੱਦਦੇ ਨੇ, ਇੱਕ ਵੱਡੀ ਗੱਲ ਹੋਣੀ ਆ, ਕਿਉਂਕਿ ਆਮ ਤੌਰ ਤੇ ਉਹ ਨਹੀਂ ਤਾਂ ਇਜ਼ਰਾਈਲ ਜਾਂ ਹੋਰ ਜਿਹੜੇ ਉਹਦੇ ਮਿੱਤਰ ਦੇਸ਼ ਆ, ਉਹਨਾਂ ਨੂੰ ਪਹਿਲਾਂ ਸੱਦਿਆ ਜਾਂਦਾ ਅਮਰੀਕਨ ਰਾਸ਼ਟਰਪਤੀਆਂ ਦੇ ਵੱਲੋਂ। ਸੋ ਖੈਰ, ਲਗਾਤਾਰ ਬਹੁਤ ਸਾਰੇ ਮਸਲਿਆਂ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।